ਧੁਲੇਤੇ ਮਾਮਲੇ ਨੂੰ ਲੈ ਕੇ ਅੱਜ ਬਸਪਾ ਵੱਲੋਂ ਡੀਐਸਪੀ ਦਫ਼ਤਰ ਦੇ ਬਾਹਰ ਧਰਨਾ ਲਾਇਆ ਗਿਆ, ਜਿਸ ਵਿੱਚ ਨਵਾਂ ਸ਼ਹਿਰ ਰੋਡ ਫਿਲੌਰ ਜਾਮ ਕਰ ਦਿੱਤਾ ਗਿਆ। ਇਸ ਧਰਨੇ ਵਿੱਚ ਬਸਪਾ ਦੇ ਜ਼ਿਲ੍ਹਾ ਜਲੰਧਰ ਦੇ ਆਗੂ ਪਹੁੰਚੇ, ਜਿਨ੍ਹਾਂ ਨੇ ਸੈਂਕੜਿਆਂ ਦੀ ਗਿਣਤੀ ਵਿੱਚ ਆਏ ਲੋਕਾਂ ਨੂੰ ਸੰਬੋਧਨ ਕਰਦੇ ਕਿਹਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਧੁਲੇਤਾ ਦੇ ਗੁਰੂ ਰਵਿਦਾਸ ਕਮਿਊਨਿਟੀ ਹਾਲ ਦੀਆਂ ਕੰਧਾਂ ਢਾਹੀਆਂ ਗਈਆਂ ਬਹੁਤ ਨਿੰਦਣਯੋਗ ਹੈ। ਪੁਲਿਸ ਦੀ ਇਸ ਕਾਰਵਾਈ ਨਾਲ ਦਲਿਤ ਸਮਾਜ ਦੇ ਮਨਾਂ ਨੂੰ ਬਹੁਤ ਠੇਸ ਪਹੁੰਚੀ। ਸਰਪੰਚ ਵੱਲੋਂ ਜਾਣਬੁੱਝ ਕੇ ਗੁਰੂ ਘਰ ਨੂੰ ਟਾਰਗੇਟ ਕੀਤਾ ਗਿਆ, ਜਦਕਿ ਪਿੰਡ ਵਿੱਚ ਹੋਰ ਵੀ ਪੰਚਾਇਤੀ ਜ਼ਮੀਨ ਦੇ ਕਬਜ਼ੇ ਕੀਤੇ ਗਏ, ਉਹਨਾਂ ਖਿਲਾਫ ਹਾਲੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਧਰਨਾਕਾਰੀਆਂ ਨੇ ਪੁਲਿਸ ਪ੍ਰਸ਼ਾਸਨ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਧੁੱਪ ਦੇ ਵਿੱਚ ਧਰਨਾਕਾਰੀ ਬੈਠੇ ਰਹੇ। ਦੁਪਹਿਰ ਨੂੰ ਪੱਕਾ ਟੈਂਟ ਲਾ ਦਿੱਤਾ ਗਿਆ। ਸੱਤ ਘੰਟੇ ਚੱਲੇ ਧਰਨੇ ਨੂੰ ਸਮਾਪਤ ਕਰਨ ਲਈ ਡੀਐਸਪੀ ਫਿਲੌਰ ਸਰਵਣ ਸਿੰਘ ਬੱਲ ਪਹੁੰਚੇ। ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਸੋਮਵਾਰ ਨੂੰ ਐਸਡੀਐਮ ਫਿਲੌਰ ਨਾਲ ਮੀਟਿੰਗ ਕਰਵਾਈ ਜਾਵੇਗੀ। ਉਸ ਮੀਟਿੰਗ ਵਿੱਚ ਇਸ ਮਸਲੇ ਦਾ ਹੱਲ ਕੱਢਿਆ ਜਾਵੇਗਾ। ਡੀਐਸਪੀ ਦੇ ਭਰੋਸੇ ਤੋਂ ਬਾਅਦ ਧਰਨਾ ਚੁੱਕ ਲਿਆ ਗਿਆ। ਡੀਐਸਪੀ ਫਿਲੌਰ ਨੂੰ ਮੰਗ ਪੱਤਰ ਵੀ ਦਿੱਤਾ ਗਿਆ। ਇਸ ਉਪਰੰਤ ਮੁੱਖ ਮੰਤਰੀ ਭਗਵੰਤ ਮਾਨ ਅਤੇ ਅਰਵਿੰਦਰ ਕੇਜਰੀਵਾਲ ਦੇ ਪੁਤਲੇ ਵੀ ਸਾੜੇ ਗਏ। ਇਸ ਮੌਕੇ ਤੇ ਤੀਰਥ ਰਾਜਪੁਰਾ ਕੋਆਰਡੀਨੇਟਰ ਬਸਪਾ, ਗੁਰਮੇਲ ਚੁੰਬਰ ਜਨਰਲ ਸਕੱਤਰ ਬਸਪਾ ਪੰਜਾਬ, ਬਲਵਿੰਦਰ ਕੁਮਾਰ ਜਨਰਲ ਸਕੱਤਰ ਬਸਪਾ ਪੰਜਾਬ, ਲਾਲਚੰਦ ਔਜਲਾ ਜਨਰਲ ਸਕੱਤਰ ਬਸਪਾ ਪੰਜਾਬ, ਜਗਦੀਸ਼ ਸ਼ੇਰਪੁਰੀ ਜ਼ਿਲ੍ਹਾ ਪ੍ਰਧਾਨ, ਖੁਸ਼ੀ ਰਾਮ ਹਲਕਾ ਇੰਚਾਰਜ ਫਿਲੌਰ, ਸੁਖਵਿੰਦਰ ਬਿੱਟੂ ਪ੍ਰਧਾਨ ਹਲਕਾ ਫਿਲੌਰ, ਰਾਜ ਸਰੂਪ ਸਰੋਏ, ਡਾਕਟਰ ਲਖਵੀਰ ਸਿੰਘ ਮੁਠੱਡਾ, ਡਾਕਟਰ ਗਿਆਨਚੰਦ, ਭਿੰਦਰ ਸਿੰਘ ਦੇਹਿੰਗ, ਹੈਪੀ ਰੁੜਕਾ, ਦਇਆ ਸ਼ੰਕਰ, ਡਾਕਟਰ ਦਲਜੀਤ ਕੌਰ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਧੁਲੇਤਾ ਵਾਸੀ ਬਸਪਾ ਵਰਕਰ ਮੌਜੂਦ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ।
ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਮਰ ਪੰਜਾਬ ਸਰਕਾਰ ਮਰਦਾਬਾਦ, ਪੰਜਾਬ ਸਰਕਾਰ ਹਾਏ ਹਾਏ, ਨਵਾਂ ਸਿਆਪਾ ਹਾਏ ਹਾਏ।
ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ।
ਗੁਰੂ ਰਵਿਦਾਸ ਦੇ ਸਨਮਾਨ ਲਈ ਜਿੰਨੀਆਂ ਘਟਨਾਵਾਂ ਪੰਜਾਬ ਦੇ ਅੰਦਰ ਡਾਕਟਰ ਅੰਬੇਡਕਰ ਸਾਹਿਬ ਦੀ ਬੇਅਦਬੀ ਲਈ ਹੋਈਆਂ, ਉਹਨਾਂ ਬੇਅਦਬੀਆਂ ਦੇ ਲਈ ਪ੍ਰੋਟੈਸਟ ਕੀਤਾ ਬਹੁਜਨ ਸਮਾਜ ਪਾਰਟੀ ਨੇ ਔਰ ਡਾਕਟਰ ਅਵਤਾਰ ਸਿੰਘ ਕਰੀਮ।
ਦਿਮਾਗ ਨਾਲ ਕੰਮ ਨਹੀਂ ਕਰਦਾ। ਇਹ ਆਪਣੇ ਉੱਪਰਲੇ ਆਕਾ ਬੈਠੇ ਆ, ਉਹ ਆਪਣੇ ਆਮ ਆਦਮੀ ਪਾਰਟੀ ਦਾ ਕੋਈ ਵਰਕਰ ਵੀ ਜਾ ਕੇ ਕਹਿ ਦੇ ਤੇ ਸੁਖਵਿੰਦਰ ਸਿੰਘ ਬਿੱਟੂ ਸਾਨੂੰ ਐਂਟੀ ਡਾਕਟਰ ਕੋਲ ਦਵਾਈ ਲਓ, ਮਹੀਨਾ ਦੋ ਮਹੀਨੇ ਆਰਾਮ ਨਹੀਂ ਆਉਂਦਾ।
ਜਿੱਦਾਂ ਤੁਸੀਂ ਅਗਲੀ ਡਾਕਟਰ ਕੋਲ ਜਾ ਕੇ ਦਵਾਈ ਲਓਗੇ, ਤੁਹਾਡੇ ਦੁੱਖ ਦਾ ਇਹਨਾਂ ਦੇ ਸਿਰਾਂ ਦੇ ਵਿੱਚ ਸਿੱਟਿਆ ਜਾਵੇ। ਪਹਿਲਾਂ ਬਾਬਾ ਸਾਹਿਬ ਦੇ ਸਟੈਚੂ ਨੂੰ ਨੁਕਸਾਨ ਪਹੁੰਚਾਇਆ ਗਿਆ। ਉਹ ਚੰਦ ਪੈਸੇ ਦੀ ਖਾਤਰ ਬੰਦੇ ਫੜੇ ਗਏ, ਉਹ ਅੱਜ ਜੇਲ੍ਹ ਵਿੱਚ ਆ। ਮੈਂ ਇਹ ਗੱਲ ਤੁਹਾਡੇ ਨਾਲ ਤਾਂ ਕੀਤੀ ਆ ਕਿ ਇਹ ਜਿਹੜੀਆਂ ਸਰਕਾਰ ਦੀਆਂ ਏਜੰਸੀਆਂ, ਇਹਨਾਂ ਨੂੰ ਸਾਰਾ ਕੁਝ ਪਤਾ ਕਿ ਕਿਹੜੀ ਘਟਨਾ ਕਿੱਥੇ ਵਾਪਰਨੀ ਆ। ਪੰਜਾਬ ਦੇ ਵਿੱਚ ਬਹੁਜਨ ਸਮਾਜ ਪਾਰਟੀ ਦਾ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਆਉਣ ਵਾਲਾ, ਕੋਈ ਦੁਨੀਆ ਦੀ ਤਾਕਤ ਨਹੀਂ ਇੱਕ ਭਗਵੰਤ ਮਾਨ ਸਿੰਘ ਕਰੀਮਪੁਰੀ, ਜਿਹੜਾ ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਦਾ। ਤੁਹਾਡੇ ਜਿਹੜੇ ਘਰਾਂ ਦੇ ਵਿੱਚ ਧੱਕੇ ਹੁੰਦੇ ਆ, ਥਾਣਿਆਂ ਦੇ ਵਿੱਚ ਪੁੱਛ ਪੜਤਾਲ ਨਹੀਂ ਹੁੰਦੀ, ਉਹਨਾਂ ਦਾ ਜਿਹੜਾ ਮੁਖੀ ਆ ਉਹ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਆ। ਐਮਪੀ ਡਾਕਟਰ ਕੋਲ ਦਵਾਈ ਲਓ, ਮਹੀਨਾ ਦੋ ਮਹੀਨੇ ਆਰਾਮ ਨਹੀਂ ਆਉਂਦਾ। ਜਿੱਦਾਂ ਤੁਸੀਂ ਅਗਲੀ ਡਾਕਟਰ ਕੋਲ ਜਾ ਕੇ ਦਵਾਈ ਲਓਗੇ, ਤੁਹਾਡੇ ਦੁੱਖ ਦਾ।
ਉਹ ਸਰਕਾਰ ਨੇ ਜ਼ਮੀਨ ਦਿੱਤੀ ਸੀਗੀ ਕਮਿਊਨਿਟੀ ਹਾਲ ਬਣਾਉਣ ਲਈ। ਕਮਿਊਨਿਟੀ ਹਾਲ ਦਾ ਮਤਾ ਪਾ ਕੇ ਪਿੰਡ ਦੀ ਪੰਚਾਇਤ ਨੇ ਦਿੱਤਾ ਸੀ ਤੇ ਮਤਾ ਪਾ ਕੇ ਦੇ ਦਿੱਤਾ, ਤੇ ਬਾਅਦ ਦੇ ਵਿੱਚ ਸਰਕਾਰ ਨੇ ਆਪਣਾ ਪੂਰਾ ਪੰਜਾ ਅੱਜ ਤੋਂ ਦਸ ਬਾਰਾਂ ਕੁ ਦਿਨ ਪਹਿਲਾਂ ਚਲਾ ਦਿੱਤਾ, ਫੇਰ ਢਾਹ ਦਿੱਤਾ। ਕੰਧ ਜਿਹੜੀ ਆ ਉਹ ਬਣਾਈ ਸੀ ਪਿੰਡ ਦੇ ਲੋਕਾਂ ਨੇ ਕਮਿਊਨਿਟੀ ਹਾਲ ਵਾਲੀ, ਤੇ ਸਰਕਾਰ ਨੇ ਆਪਣਾ ਪੂਰਾ ਪੰਜਾ ਚਲਾ ਕੇ ਉਹ ਕੰਧ ਜਿਹੜੀ ਆ ਢਹਿ ਢੇਰੀ ਕਰ ਦਿੱਤੀ। ਤੇ ਉਹਦੇ ਰੋਸ ਦੇ ਵਿੱਚ ਅਸੀਂ ਚਾਹੁੰਦੇ ਹਾਂ ਵੀ ਦੁਬਾਰਾ ਜਿਹੜੀ ਸਰਕਾਰ ਨੇ ਉਹ ਕੰਧ ਢਾਈ ਆ, ਕਮਿਊਨਿਟੀ ਹਾਲ ਪਹਿਲਾਂ ਤਾਂ ਦੇ ਦਿੱਤਾ, ਉਹ ਜਿਹੜਾ ਢਾਹ ਦਿੱਤਾ, ਢਹਿ ਢੇਰੀ ਕਰ ਦਿੱਤਾ, ਗੁਰੂ ਨੂੰ ਮੰਨਣ ਵਾਲੀਆਂ ਸੰਗਤਾਂ ਦੇ ਮਨਾਂ ਦੇ ਵਿੱਚ ਬਹੁਤ ਵੱਡਾ ਰੋਸ ਆ ਵੀ ਸਾਡਾ ਗੁਰੂ ਘਰ ਜਿਹੜਾ ਉਹ ਕੰਧਾਂ ਕਿਉਂ ਢਾਈਆਂ। ਠੀਕ ਹੈ, ਉਹਦੇ ਸੰਬੰਧ ਦੇ ਵਿੱਚ ਇਹ ਧਰਨਾ ਲਾਇਆ ਗਿਆ ਸੀ ਤੇ ਧਰਨਾ ਜਿਹੜਾ ਆ ਇਸ ਕਰਕੇ ਹੁਣ ਚੱਕਿਆ ਗਿਆ ਤੇ ਪ੍ਰਸ਼ਾਸਨ ਨੇ ਸਾਨੂੰ ਜਿਹੜਾ ਇਹ ਵਿਸ਼ਵਾਸ ਦਿਵਾਇਆ ਵੀ ਸੋਮਵਾਰ ਦੀ ਮੀਟਿੰਗ ਜਿਹੜੀ ਆ ਪ੍ਰਸ਼ਾਸਨ ਸਾਡੇ ਨਾਲ ਤੇ ਪਿੰਡ ਵਾਲਿਆਂ ਨਾਲ, ਪੰਚਾਇਤ ਨਾਲ ਤੇ ਪਿੰਡ ਦੇ ਉਸ ਗੁਰਦੁਆਰੇ ਦੇ ਜਿਹੜੇ ਪ੍ਰਬੰਧਕ ਉਹਨਾਂ ਨਾਲ ਤੇ ਕੁਛ ਜਿਹੜੇ ਜਥੇਬੰਦੀ ਦੇ ਸਾਥੀ ਆ ਬੈਠ ਕੇ ਇਸ ਮਸਲੇ ਦਾ ਜਿਹੜਾ ਹੱਲ ਆ ਉਹ ਕੱਢਣਗੇ ਵੀ ਜਿਹੜੀ ਤੁਹਾਡੀ ਜਗ੍ਹਾ ਆ ਅਸੀਂ ਉਹ ਜਗ੍ਹਾ ਸਰਕਾਰ ਨੇ ਕਿਹਾ, ਪ੍ਰਸ਼ਾਸਨ ਨੇ ਕਿਹਾ ਵੀ ਅਸੀਂ ਦੇਣ ਦਾ ਉਪਰਾਲਾ ਕਰਾਂਗੇ।